ਜਿੰਨਾਂ ਦੀਆਂ ਵੀ ਸਵੇਰੇ ਉੱਠਣ ਸਾਰ ਅੱਡੀਆਂ ਥੱਲੇ ਨਹੀਂ ਲੱਗਦੀਆਂ ਹੈਗੀਆਂ, ਹਰ ਟਾਈਮ ਹੱਡੀਆਂ ਦੇ ਵਿੱਚ ਦਰਦ ਰਹਿੰਦਾ, ਥੋੜਾ ਜਿਹਾ ਤੁਸੀਂ ਕੰਮ ਕਰਦੇ ਹੋ ਅੱਡੀਆਂ ਦੁਖਣ ਲੱਗ ਜਾਂਦੀਆਂ ਨੇ, ਤਾਂ ਤੁਸੀਂ ਇਹ ਚੀਜ਼ ਤਿਆਰ ਕਰਕੇ ਲਾ ਲਓ, ਤੁਹਾਡੇ ਅੱਡੀਆਂ ਦੇ ਵਿੱਚ ਕਦੇ ਦਰਦ ਨਹੀਂ ਹੋਊਗਾ ਜੀ। ਤੁਸੀਂ ਕਰਨਾ ਕੀ ਜੀ, ਐਲੋਵੀਰਾ ਲੈਣਾ ਹੈਗਾ, ਇਹਨੂੰ ਤੁਸੀਂ ਇੱਕ ਪਾਸੇ ਤੋਂ ਕੱਟ ਲਿਓ, ਉਦੋਂ ਬਾਅਦ ਜਿਹੜਾ ਉਤਲਾ ਛਿਲਕਾ ਹੁੰਦਾ ਇਹਦਾ ਤੁਸੀਂ ਜੀ ਕੱਟ ਲਿਓ। ਕੱਟਣ ਤੋਂ ਬਾਅਦ ਤੁਸੀਂ ਕਰਨਾ ਕੀ ਜੀ, ਤੁਹਾਨੂੰ ਇੱਕ ਚਮਚ ਚਾਹੀਦਾ, ਚਮਚ ਦੇ ਨਾਲ ਤੁਸੀਂ ਇਹਦੀ ਜਿਹੜੀ ਸਾਰੀ ਗੁੱਦ ਹੈ ਜੀ ਉਹ ਖੁਰਚ ਕੇ ਸਾਰੀ ਕਿਸੇ ਭਾਂਡੇ ਦੇ ਵਿੱਚ ਕੱਢ ਲਓ ਜੀ। ਕੱਢਣ ਤੋਂ ਬਾਅਦ ਤੁਸੀਂ ਕਰਨਾ ਕੀ, ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਫੈਂਟ ਲਓ। ਫੈਂਟਣ ਤੋਂ ਬਾਅਦ ਜੀ ਤੁਸੀਂ ਨੇ ਇਹਦੇ ਵਿੱਚ ਤੁਸੀਂ ਜੀ 3-4 ਗ੍ਰਾਮ ਪਾਣਾ ਜੀ ਨਸਾਦਰ, ਇਹ ਪੰਸਾਰੀਆਂ ਤੋਂ ਮਿਲ ਜੂਗਾ, ਇਹ ਤੁਸੀਂ ਲੈ ਆਇਓ। ਤੇ ਉਦੋਂ ਬਾਅਦ ਇਹਦੇ ਵਿੱਚ ਤੁਸੀਂ ਪਾਣਾ ਜੀ ਇੱਕ ਚਮਚਾ ਹਲਦੀ ਦਾ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਓ। ਜਦੋਂ ਇਹਦਾ ਮਿਕਸਰ ਤਿਆਰ ਹੋ ਗਿਆ, ਇਹਨੂੰ ਤੁਸੀਂ ਕਿਸੇ ਕੜਾਹੀ ਦੇ ਵਿੱਚ ਪਾ ਲਓ ਜੀ। ਉਦੋਂ ਬਾਅਦ ਇਹਨੂੰ ਤੁਸੀਂ ਜੀ ਗਰਮ ਕਰਕੇ ਚੰਗੇ ਤਰੀਕੇ ਦੇ ਨਾਲ ਪਕਾਣਾ ਹੈ, ਓਨਾ ਚਿਰ ਪਕਾਣਾ ਜਿੰਨਾ ਚਿਰ ਇਹਦਾ ਸਾਰਾ ਪਾਣੀ ਮੱਚ ਜੇ ਨਾ ਜੀ। ਇਸ ਤਰੀਕੇ ਦੀ ਇੱਕ ਇਹ ਮੱਲਮ ਬਣ ਕੇ ਤਿਆਰ ਹੋ ਜੂਗੀ। ਉਦੋਂ ਬਾਅਦ ਇਹਨੂੰ ਤੁਸੀਂ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ। ਕੱਢਣ ਤੋਂ ਬਾਅਦ ਜੀ ਤੁਸੀਂ ਜਿੱਥੇ ਵੀ ਤੁਹਾਡੀਆਂ ਅੱਡੀਆਂ 'ਚ ਦਰਦ ਹੈਗਾ, ਇਹਨਾਂ ਨੂੰ ਤੁਸੀਂ ਜੀ ਚੰਗੇ ਤਰੀਕੇ ਦੇ ਨਾਲ ਲਾ ਕੇ ਪਹਿਲਾਂ 5-10 ਮਿੰਟ ਮਸਲਣਾ ਜੀ। ਮਸਲਣ ਤੋਂ ਬਾਅਦ ਤੁਸੀਂ ਜੀ ਕਰਨਾ ਕੀ ਆ, ਉਦੋਂ ਬਾਅਦ ਤੁਹਾਨੂੰ ਕੋਟਨ ਦਾ ਕੱਪੜਾ ਚਾਹੀਦਾ ਜੀ, ਜਾਂ ਉਦੋਂ ਬਾਅਦ ਇਹਦੇ ਰੂੰ ਲਾ ਕੇ ਜੀ ਕੋਟਨ ਦੇ ਕੱਪੜੇ ਦੇ ਨਾਲ ਇਹਨੂੰ ਚੰਗੇ ਤਰੀਕੇ ਦੇ ਨਾਲ ਬੰਨ੍ਹ ਕੇ ਤੁਸੀਂ ਰਾਤ ਨੂੰ ਪੈ ਜਾਓ। ਇਹਦੇ ਨਾਲ ਕੀ ਹੋਊਗਾ, ਜਿਹੜਾ ਤੁਹਾਡੇ ਅੱਡੀਆਂ ਦੇ ਵਿੱਚ ਦਰਦ ਹੈ ਜੀ, ਇਹ ਚੀਜ਼ ਸਾਰਾ ਚੁੱਕ ਦੂਗੀ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਕਿਸੇ ਦੇ ਕੰਮ ਆ ਜੇ ਜੀ।